ਸਾਡੀ ਕਿਹਨੇ ਸਾਡੀ ਸਾਰ ਨਹੀਂ ਲਈ ਅਸੀਂ ਆਪ ਦੇ ਯੋਗਦਾਨਾਂ ਹੀ ਆਬਰਤਪਾਲ ਗਰੁੱਪ ਜਿਹੜਾ ਧੜਾ ਵਾਏ ਸਾਡੇ ਕੋ ਆਇਆ ਵਾ ਜਿਹੜੇ ਸਾਨੂੰ ਲੋਕਾਂ ਦੇ ਵੀ ਉਹਨੂੰ ਵੋਟਾਂ ਪਾ ਕੇ ਤੁਹਾਂ ਕੀ ਘੱਟੀ ਘੱਟ ਲਈ ਅੰਦਰ ਬੈਠਾ ਵਾ ਹੁਣ ਵੇਖ ਲੈਣਾ ਸਾਨੂੰ ਉਹ ਜਗਾ ਜਿਹੜਾ ਔਖੇ ਵੇਲੇ ਲੱਗੇ ਲੱਗਾ ਕਿ ਸਾਨੂੰ ਉਹ ਜਗਾ ਦੇ ਢਾਈ ਤੋਂ ਫੋਟੋ ਲਵਾ ਕੇ ਮੁਰਕੇ ਆ ਇਹ ਸਾਡੇ ਨਾਲ ਇਥੇ ਮੁੰਡਾ ਦੇ ਵਿੱਚ ਤਾਂ ਦਿਖਾਉਂਦੇ ਬਿਆਰੀ ਹੂੰ ਕੋਈ ਪ੍ਰਸ਼ਾਸਨ ਨੇ ਉੱਪੜਿਆ ਕੋਈ ਆ ਸਰਕਾਰ ਆ ਖਾਲਸਾੜ ਵਾਲੇ ਦੱਚੇ ਪੜਿਆ ਅਮਰਤਪਾਲ ਵਾਲੇ ਉਹ ਅਸੀਂ ਮੁੰਡਾ ਪਿੰਡ ਵਾਸੀ ਆ ਤੇ ਦੇ ਪੱਲੇ ਕੱਖ ਨਹੀਂ ਰਿਹਾ ਨੁਰਮਤਰੀ ਮਾਰੂ ਸਾਡੇ ਕੋ ਇੰਨਾ ਫਾਇਦਾ ਕੀਤੀ ਮਾਲ ਵੇਲੇ ਆ ਸਭ ਕੋ ਲੈ ਕੇ ਆਪਣੇ ਅੰਮ੍ਰਿਤਪਾਲ ਸਾਡੇ ਜੇਲ੍ਹ ਚ ਬੈਠਾ ਸਾਡਾ ਸਰਦਾਰ ਅੰਮ੍ਰਿਤਪਾਲ ਸਾਉ ਜੇਲ੍ਹ ਚ ਬੈਠਾ ਨੇ ਸਾਨੂੰ ਸਭ ਕੋ ਘੱਲਿਆ ਉਹਨੇ ਸਾਡੀ ਕਿਸੇ ਨੇ ਸਾਨੂੰ ਸੁਣਾਇੰਦਾ ਤੇ ਆ ਲੈ ਲੋ ਤੁਹਾਡਾ ਅੰਮ੍ਰਿਤਪਾਲ ਨੇ ਸਾਨੂੰ ਸਭ ਕੋ ਘੱਲਿਆ ਕੋਈ ਸਾਡਾ ਨਹੀਂ ਜਾ ਕੋਈ ਹਾਲ ਨਹੀਂ ਸਾਡਾ ਰਵਾਲ ਨਿਕੋਏ ਕੇ ਕੇ ਨਹੀਂ ਸੁਣੀ ਸਰਕਾਰ ਨੇ ਸਾਡੇ ਸਿਰਫ ਇਹਨਾਂ ਅੰਮ੍ਰਿਤਪਾਲ ਨੇ ਇਹ ਕੱਲ ਪਰਸੂ ਨੂੰ ਘੱਲਣ ਲਿਆ ਸਮਾਨੇ ਹੋ ਘੱਲਣ ਲਿਆ ਮਾਲ ਵਿੱਚੋਂ ਇਹ ਮੰਡ ਤੇ ਲਾ ਕੇ ਸਾਰੇ ਮੰਡ ਘਾਰੇ ਤੇ ਕੋਈ ਤਾਂ ਛੜਿਆ ਕੋਈ ਦੁੱਬੰਡਾ ਇਹ ਕੇ ਨਹੀਂ ਪੁੱਛਿਆ ਆਈ ਤਾ ਖਾਲਸਾ ਵਾਹਿਗੁਰੂ ਜੀ ਕੀ ਤਹੇ ਬੇਨਤੀ ਇਤਰਾ ਹੈ ਵੀ ਪਰਸੋਂ ਵਾਰਸ ਪੰਜਾਬ ਅੰਮ੍ਰਿਤਪਾਲ ਦੀ ਜਥੇਬੰਦੀ ਵੱਲੋਂ ਸਾਡੇ ਪਿੰਡ ਚਾਰ ਪਹੁੰਚਿਆ ਸੀ ਅੱਜ ਉਹਨਾਂ ਹੀ ਸਾਡੇ ਪਿੰਡ ਵਿਚਾਰਾ ਘੱਲਿਆ ਹਰਿਆਚਾਰਾ ਬਹੁਤ ਬੜਾ ਲੱਗ ਰਿਹਾ ਕੋਈ ਪਹੁੰਚ ਨਹੀਂ ਰਿਹਾਗਾ ਹਾਂਜੀ ਆਵਾਸ ਪੰਜਾਬ ਦੀ ਟੀਮ ਦੇ ਆਈ ਨੰਦੇ ਹਾਂਜੀ ਚਾਰਾ ਲੱਗਿਆ ਨੰਦੇ ਆ ਇਹ ਲੋ ਆਵਾਸ ਪੰਜਾਬ ਦੀ ਟੀਮ ਨੇ ਗੱਡੀਆਂ ਇੱਥੇ ਚਾਰ ਵੰਡਿਆ ਕਾਫੀ ਹੁਣ ਵੀ ਆਵਾਸ ਪੰਜਾਬ ਦੀ ਟੀਮ ਦੇ ਆ ਜਿਹੜਾ ਆਉਣ ਡਿਆ ਵਾ ਤੇ ਹੋਰ ਵੀ ਤੇ 300 ਗੱਟਾ 4 ਦਾ ਜਿਹੜਾ ਆਵਾਸ ਪੰਜਾਬ ਦੀ ਭਾਈ ਚਮਕੌਰ ਸਿੰਘ ਹੋਣੀ ਉਹ ਕਲੰਡੇ ਆ ਉਹ ਵੀ ਇੱਥੇ ਬਣਦੇ ਆ ਹੋਰ ਸਾਡੇ ਮੁੰਡੇ ਪਿੰਡ ਦੀ ਕਿਸੇ ਨੇ ਆਣ ਕੇ ਸਾਰ ਨਹੀਂ ਲਈ ਉਹ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਮਾਧਿਅਮ ਰਾਈ ਕਿ ਸਾਡੇ ਪਿੰਡ ਦੀ ਜਾਣ ਕੇ ਸਾਰ ਲਈ ਜਾਵੇ ਸੋ ਅਮਰਤਪਾਲ ਦੀ ਟੀਮ ਵੱਲੋਂ ਕੱਲ ਸਾਡੇ ਪਿੰਡ ਦੀਆਂ ਪਿੰਡ ਦੋ ਗੱਡੀਆਂ ਚਾਰੇ ਦੀਆਂ ਆਈਆਂ ਸਨ ਵਾਰਸ ਤੇ ਆਦੇ ਜਿਹਾ ਸਵੇਦਿਆ ਲੋ ਠੀਕ ਹੈ ਮੁੰਡਾ ਪਿੰਡ ਮੈਂ ਇਸੇ ਪਿੰਡ ਦਾ ਵਸਨੀਕ ਹਾਂ ਜੀ ਤੇ ਭਾਈ ਅਮਰਤਪਾਲ ਸਿੰਘ ਦੀ ਟੀਮ ਵੱਲੋਂ ਬਲਾਕ ਚੋਲਾ ਸਾਹਿਬ ਦੀ ਜ਼ਿੰਮੇਵਾਰੀ ਹੈ ਜਿਹੜੀ ਇਹ ਮੇਰੇ ਕੋਲ ਆ ਜੀ ਸਰਕਾਰ ਸਾਡੀ ਕੋਈ ਬਾਣੀ ਖੜ ਰਹੀ ਸੋ ਭਾਈ ਅਮਰਤਪਾਲ ਸਿੰਘ ਮੈਂਬਰ ਪਾਰਲੀਮੈਂਟ ਉਹਨਾਂ ਨੇ ਇੱਕ ਕੈਂਪ ਲਾਇਆ ਸੀਗਾ ਚਮਕੌਰ ਸਿੰਘ ਧੌਨ ਹਣਾ ਦੇ ਨਾਲ ਲੈ ਕੇ ਇਹ ਬਾਉ ਪਰ ਉੱਥੇ ਵੀਰਜੀ ਹੁਣੀ ਜਿਹੜਾ ਕੋਟ ਦੂਨੇ ਦੇ ਉੱਤੋਂ ਬਹੁਤ ਵੱਡੀ ਸੇਵਾ ਸਾਡੇ ਲਈ ਲੈ ਕੇ ਆਏ ਆ ਪਾਣੀ ਦੀ ਸੇਵਾ ਅਚਾ